ਕੋਈ ਰਾਸ਼ੀ 3.5% ਦੀ ਦਰ ਨਾਲ 6 ਸਾਲਾਂ ਵਿੱਚ 48,400 ਰੁਪਏ ਬਣ ਜਾਂਦੀ ਹੈ। ਉਧਾਰ ਲਈ ਗਈ ਰਾਸ਼ੀ ਪਤਾ ਕਰੋ। ਤਾਂ ਆਪਣੇ ਕੋਲ ਪ੍ਰਿੰਸੀਪਲ ਜੋ ਆਪਾਂ ਫਾਈਂਡ ਕਰਨਾ ਹੈਗਾ ਔਰ ਟਾਈਮ ਹੈਗਾ ਆਪਣੇ ਕੋਲ 6 ਇਅਰ ਔਰ ਰੇਟ ਕਿੰਨਾ ਜੀ ਆਪਣੇ ਕੋਲ? 3.5%। ਅਸੀਂ ਪ੍ਰਿੰਸੀਪਲ ਫਾਈਂਡ ਕਰਨਾ ਹੈਗਾ, ਟਾਈਮ ਹੈਗਾ ਆਪਣੇ ਕੋਲ 6 ਇਅਰ ਔਰ ਹਰ ਸਾਲ ਆਪਣੇ ਕੋਲ ਕਿੰਨੇ ਪਰਸੈਂਟ ਵਿਆਜ ਲੱਗ ਰਿਹਾ ਜੀ? 3.5%। ਯੈਸ ਔਰ ਨੋ? ਤਾਂ ਸਭ ਤੋਂ ਪਹਿਲਾਂ ਆਪਾਂ ਰੇਟ ਨੂੰ ਸੋਲਵ ਕਰਾਂਗੇ। ਇਹ ਬਣ ਗਿਆ ਆਪਣੇ ਕੋਲ ਰੇਟ ਇਕੁਅਲ ਟੂ 3.5%। ਤਾਂ ਸਭ ਤੋਂ ਪਹਿਲਾਂ ਜੇਕਰ ਮੈਂ ਇਸ ਨੂੰ ਲਿਖਾਂ ਜੀ ਵਿਦਆਊਟ ਪੁਆਇੰਟ, ਇਹ ਬਣ ਜੂ ਆਪਣੇ ਕੋਲ 35 upon 10 with percent. Yes or no? ਪਹਿਲਾਂ ਮੈਂ ਡੈਸੀਮਲ ਨੂੰ ਖਤਮ ਕੀਤਾ ਹੈਗਾ, ਇਸ ਕਰਕੇ ਮੈਂ ਨੀਚੇ ਕਿੰਨਾ ਲਗਾਇਆ ਜੀ? 10। ਹੁਣ ਜੇਕਰ ਆਪਾਂ ਪਰਸੈਂਟ ਨੂੰ ਖਤਮ ਕਰਨਾ ਹੈਗਾ ਤਾਂ ਆਪਾਂ 10 ਦੇ ਨਾਲ ਕਿੰਨਾ ਲਿਖਾਂਗੇ ਜੀ? 100। ਔਰ ਇਸ ਨੂੰ ਮੈਂ 5 ਦੇ ਟੇਬਲ ਦੇ ਅਕੋਰਡਿੰਗ ਕਰਾਂ ਤਾਂ ਇਹ ਬਣ ਆਪਣੇ ਕੋਲ 7, 5 into 2 ਆਪਣੇ ਕੋਲ 10। ਯੈਸ ਔਰ ਨੋ? ਤੇ ਇਹ ਬਣ ਗਿਆ ਜੀ ਆਪਣੇ ਕੋਲ 7 upon 200। ਓਕੇ ਜੀ। ਤਾਂ ਹਮੇਸ਼ਾ ਯਾਦ ਰੱਖਣਾ ਹੈਗਾ, ਜਦੋਂ ਆਪਾਂ ਰੇਟ ਨੂੰ ਸੋਲਵ ਕਰਦੇ ਆ, ਜਿਵੇਂ ਆਪਣੇ ਕੋਲ 3.5% ਸੀ, ਠੀਕ ਹੈ, ਜਦੋਂ ਮੈਂ ਇਸ ਨੂੰ ਸੋਲਵ ਕੀਤਾ ਹੈਗਾ, ਇਹ ਫ੍ਰੈਕਸ਼ਨ ਵਿੱਚ ਬਣ ਗਿਆ ਆਪਣੇ ਕੋਲ 7 upon 200। ਜੋ ਆਪਣੇ ਕੋਲ ਨੀਚੇ ਵਾਲਾ ਨੰਬਰ ਹੁੰਦਾ ਹੈਗਾ, ਹਾਂਜੀ, ਇਹ ਆਪਣੇ ਕੋਲ ਕੀ ਹੋਏਗਾ ਜੀ? ਵੈਰੀ ਗੁੱਡ, ਇਹ ਆਪਣਾ ਪ੍ਰਿੰਸੀਪਲ ਹੋਏਗਾ ਜੀ। ਔਰ ਜੋ ਆਪਣੇ ਕੋਲ ਟੌਪ ਵਾਲਾ ਨੰਬਰ ਹੁੰਦਾ ਹੈਗਾ, ਇਹ ਆਪਣੇ ਕੋਲ ਕੀ ਹੋਊਗਾ ਜੀ? ਵਿਆਜ। ਪਰੰਤੂ ਇਹ ਆਪਣੇ ਕੋਲ ਵਿਆਜ ਕਿੰਨੇ ਸਾਲਾਂ ਦਾ ਹੁੰਦਾ ਜੀ? ਇੱਕ ਸਾਲ ਦਾ ਵਿਆਜ ਹੁੰਦਾ ਹੈਗਾ, ਠੀਕ ਹੈ ਜੀ। ਇੱਥੇ ਆਪਣੇ ਕੋਲ ਟਾਈਮ ਕਿੰਨਾ ਹੈਗਾ ਜੀ? 6 ਸਾਲ। ਜੇਕਰ ਇੱਕ ਸਾਲ ਦਾ ਵਿਆਜ ਆਪਣੇ ਕੋਲ 7 ਰੁਪਏ ਹੈਗੇ ਨੇ, ਠੀਕ ਹੈ ਜੀ, ਤਾਂ 6 ਇਅਰ ਤੋਂ ਬਾਅਦ ਆਪਣੇ ਕੋਲ ਵਿਆਜ ਕਿੰਨਾ ਬਣ ਜਾਊਗਾ ਜੀ? 42। ਤਾਂ ਇੱਕ ਤਰਫ ਆਪਾਂ ਲਿਖਾਂਗੇ ਜੀ ਪ੍ਰਿੰਸੀਪਲ ਔਰ ਇੱਕ ਤਰਫ ਲਿਖਾਂਗੇ ਆਪਾਂ ਅਮਾਉਂਟ। ਪ੍ਰਿੰਸੀਪਲ ਹੈਗਾ ਆਪਣੇ ਕੋਲ 200 ਔਰ ਜੇਕਰ ਹਰ ਸਾਲ ਆਪਣੇ ਕੋਲ ਵਿਆਜ ਲੱਗਦਾ ਹੈਗਾ 7, ਤਾਂ 6 ਸਾਲਾਂ ਬਾਅਦ ਆਪਣੇ ਕੋਲ ਵਿਆਜ ਕਿੰਨਾ ਬਣ ਜਾਊਗਾ ਜੀ? 42। ਤਾਂ ਆਪਣੇ ਕੋਲ ਅਮਾਉਂਟ ਕਿੰਨੀ ਬਣ ਜਾਊਗੀ ਜੀ? 242। ਓਕੇ ਜੀ। ਅਮਾਉਂਟ ਦਾ ਮਤਲਬ ਹੁੰਦਾ ਹੈਗਾ ਵੀ ਜਦੋਂ ਆਪਾਂ ਪ੍ਰਿੰਸੀਪਲ ਔਰ ਵਿਆਜ ਜਦੋਂ ਆਪਾਂ ਦੋਨਾਂ ਨੂੰ ਜੋੜ ਦਾਂਗੇ ਤਾਂ ਆਪਾਂ ਨੂੰ ਅਮਾਉਂਟ ਮਿਲੂਗਾ। ਜੇਕਰ ਆਪਣੇ ਕੋਲ ਪ੍ਰਿੰਸੀਪਲ 200 ਹੈਗਾ ਔਰ ਇੱਕ ਸਾਲ ਦਾ ਵਿਆਜ ਆਪਣੇ ਕੋਲ 7 ਰੁਪਏ ਹੈਗਾ, ਤਾਂ 6 ਸਾਲਾਂ ਬਾਅਦ ਵਿਆਜ ਕਿੰਨਾ ਬਣ ਜਾਊਗਾ ਜੀ? 42 ਰੁਪਏ ਬਣ ਜਾਊਗਾ। ਤਾਂ ਮੈਂ 200 ਰੁਪਏ ਵਿੱਚ 42 ਐਡ ਕਰੂੰਗਾ ਤਾਂ ਆਪਣੇ ਕੋਲ 242 ਕਿੰਨੇ ਬਣ ਜਾਊਗਾ ਜੀ? ਅਮਾਉਂਟ। ਤਾਂ ਆਪਣੇ ਕੋਲ ਪ੍ਰਿੰਸੀਪਲ ਹੈਗਾ ਜੀ 200 ਔਰ ਅਮਾਉਂਟ ਹੈਗਾ ਆਪਣੇ ਕੋਲ 242। ਹਾਂਜੀ, ਇੱਥੇ ਤੱਕ ਸਾਰੇ ਬੱਚੇ ਨੂੰ ਸਮਝ ਆ ਗਿਆ?
ਸਟੇਟਮੈਂਟ ਦੇ ਵਿੱਚ ਆਪਾਂ ਨੂੰ ਅਮਾਉਂਟ ਕਿੰਨੀ ਦਿੱਤੀ ਹੋਈ ਹੈ ਜੀ? 48,400। ਜੇਕਰ ਮੈਂ ਟੌਪ ਤੇ ਅਮਾਉਂਟ ਰੱਖੂੰਗਾ ਜੀ 48,400, ਤੇ ਨੀਚੇ ਵੀ ਅਮਾਉਂਟ ਆਏਗੀ ਜੀ। ਔਰ ਇੱਥੇ ਆਪਣੀ ਅਮਾਉਂਟ ਕਿੰਨੀ ਹੈਗੀ ਜੀ? 242। Very good. ਜੇਕਰ ਆਪਾਂ ਪ੍ਰਿੰਸੀਪਲ ਫਾਈਂਡ ਕਰਨਾ ਹੈਗਾ, ਹਾਂਜੀ, ਕਿਸ ਨਾਲ ਕਰਾਂਗੇ ਮਲਟੀਪਲਾਈ? 200 ਦੇ ਨਾਲ। ਓਕੇ ਜੀ, ਇਸ ਤੱਕ ਸਾਰੇ ਬੱਚਿਆਂ ਨੂੰ ਸਮਝ ਆ ਗਿਆ? ਹੁਣ ਅਸੀਂ ਇਸ ਨੂੰ ਇਸ ਤਰ੍ਹਾਂ ਲਿਖ ਸਕਦੇ ਹਾਂ ਜੀ, 484 into 100 ਔਰ ਨੀਚੇ ਆਪਣੇ ਕੋਲ 242 into 200। ਜਦੋਂ ਆਪਾਂ ਇਹਨਾਂ ਦੋ ਨੰਬਰਾਂ ਦੀ ਮਲਟੀਪਲਾਈ ਕਰਾਂਗੇ ਤਾਂ ਆਪਾਂ ਨੂੰ 48,400 ਹੀ ਮਿਲੂਗਾ ਨਾ। ਤਾਂ ਇਸ ਕਰਕੇ ਇਹਨਾਂ ਦੋ ਨੰਬਰਾਂ ਨੂੰ ਬ੍ਰੇਕ ਕਰਕੇ ਆਪਾਂ ਇਸ ਤਰ੍ਹਾਂ ਵੀ ਤਾਂ ਲਿਖ ਸਕਦੇ ਹਾਂ। ਇਸ ਵਾਰ ਜੇਕਰ ਮੈਂ ਇਸ ਦਾ ਡਬਲ ਕਰੂੰਗਾ, ਜੇਕਰ ਮੈਂ 242 ਦਾ ਡਬਲ ਕਰੂੰਗਾ ਤਾਂ ਆਪਾਂ ਨੂੰ ਕਿੰਨਾ ਮਿਲੂਗਾ ਜੀ? 484। ਯੈਸ ਔਰ ਨੋ? ਤਾਂ ਇਹ ਬਣ ਗਿਆ ਜੀ ਆਪਣੇ ਕੋਲ 2 into 100 into 200। ਇਹ ਬਣ ਗਿਆ ਜੀ ਆਪਣੇ ਕੋਲ 200 into 200 will be equal to 4 double 0 ਔਰ ਡਬਲ 0। ਤਾਂ ਆਪਣੇ ਕੋਲ ਸਵਾਲ ਦਾ ਜਵਾਬ ਕਿੰਨਾ ਬਣ ਗਿਆ ਜੀ? 40,000। ਹਾਂਜੀ, ਸਾਰੇ ਬੱਚਿਆਂ ਨੂੰ ਸਮਝ ਆ ਗਿਆ ਜੀ? ਸਟੇਟਮੈਂਟ ਸਾਰੇ ਬੱਚਿਆਂ ਨੂੰ ਕਲੀਅਰ ਹੋ ਗਈ ਜੀ? ਸੋਲੂਸ਼ਨ ਸਾਰੇ ਬੱਚਿਆਂ ਨੂੰ ਸਮਝ ਆ ਗਿਆ? ਕਿਸੇ ਵੀ ਬੱਚੇ ਦਾ ਕੋਈ ਵੀ ਕੁਐਸਚਨ ਮਾਈਂਡ ਵਿੱਚ ਰਹਿੰਦਾ ਹੋਵੇ, ਦੱਸ ਸਕਦੇ ਹੋ। ਓਕੇ।